ਸਾਡੀ ਟੀਮ ਵੱਲੋਂ ਛੇਹਰਟਾ ਰੇਲਵੇ ਸਟੇਸ਼ਨ ਦੇ ਆਸ-ਪਾਸ ਦਾ ਦੌਰਾ ਕੀਤਾ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਦਿਖਾਈ ਦਿੱਤੇ। ਰੇਲਵੇ ਦੇ ਅਫਸਰਾਂ ਨੂੰ ਚਾਹੀਦਾ ਹੈ ਕਿ ਉਹ ਆਪਣਾ ਆਲਾ ਦੁਆਲਾ ਸਾਫ਼ ਰੱਖਣ, ਕਿਉਂਕਿ ਇਤਿਹਾਸਿਕ ਸ਼ਹਿਰ ਹੈ ਅਤੇ ਸਟੇਸ਼ਨ ਵੀ ਵੱਡੇ ਹਨ ਅਤੇ ਹੁਣ ਟ੍ਰੇਨਾਂ ਦੀ ਸਾਫ਼ ਸਫਾਈ ਅਤੇ ਧੁਆਈ ਵੀ ਛੇਹਰਟਾ ਰੇਲਵੇ ਸਟੇਸ਼ਨ ਤੇ ਹੁੰਦੀ ਹੈ। ਆਸ-ਪਾਸ ਦੇ ਦੁਕਾਨਦਾਰਾਂ ਨੇ ਆਖਿਆ ਕਿ ਕੂੜਾ ਪਿਆ ਹੋਣ ਕਾਰਨ ਕੂੜੇ 'ਚੋਂ ਬਦਬੂ ਆਉਂਦੀ ਹੈ, ਜਿਸ ਨਾਲ ਦੁਕਾਨਦਾਰੀ ਕਰਨਾ ਬਹੁਤ ਮੁਸ਼ਕਿਲ ਹੈ। ਉਹਨਾਂ ਰੇਲਵੇ ਵਿਭਾਗ ਅਤੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਜਲਦ ਉਸ ਏਰੀਏ ਦੀ ਸਾਫ਼ ਸਫਾਈ ਕਰਵਾਈ ਜਾਵੇ, ਤਾਂ ਜੋ ਇਲਾਕਾ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਹਲਕਾ ਪੱਛਮੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਛੇਹਰਟਾ ਦੇ ਨੇੜੇ ਅਸੀਂ ਖੜ੍ਹੇ ਹਾਂ। ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਛੇਹਰਟਾ ਰੇਲਵੇ ਸਟੇਸ਼ਨ ਦੇ ਲਾਗੇ ਕੂੜੇ ਦੇ ਕਿਵੇਂ ਢੇਰ ਲੱਗੇ ਹੋਏ ਹਨ। ਜਿਹੜੇ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਹੜੇ ਇਲਾਕਾ ਨਿਵਾਸੀ ਹਨ, ਉਹ ਬਦਬੂ ਭਰੇ ਮਾਹੌਲ ਵਿੱਚ ਜੀਣ ਵਾਸਤੇ ਮਜਬੂਰ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਛੇਹਰਟਾ ਰੇਲਵੇ ਸਟੇਸ਼ਨ ਦੀਆਂ, ਜਿਹਦੇ ਬਾਹਰ ਕੂੜੇ ਦੇ ਢੇਰ ਲੱਗੇ ਹੋਏ ਹਨ, ਪਰ ਇੱਥੇ ਨਾ ਤਾਂ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਕੋਈ ਸਫਾਈ ਅਭਿਆਨ ਚਲਾਇਆ ਜਾਂ ਨਾ ਹੀ ਰੇਲਵੇ ਵਿਭਾਗ ਵੱਲੋਂ ਕੋਈ ਸਫਾਈ ਅਭਿਆਨ ਚਲਾਇਆ ਜਾ ਰਿਹਾ। ਸਾਡੇ ਨਾਲ ਇਲਾਕਾ ਨਿਵਾਸੀ ਵੀ ਮੌਜੂਦ ਹਨ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿ ਕੀ ਮੁਸ਼ਕਲ ਆ ਰਹੀ ਹੈ ਜੀ। ਕੀ ਕਹਿੰਦੇ ਹੋ ਜੀ, ਕਿਹੜਾ ਇਲਾਕਾ ਹੈਗਾ ਤੇ ਕੀ ਸਮੱਸਿਆ ਇੱਥੇ ਆ ਰਹੀ ਹੈ ਜੀ?
ਇਹ ਸੁਭਾਸ਼ ਰੋਡ ਹੈਗਾ ਜੀ ਇਹ।
ਛੱਡ ਦਿਓ, ਛੱਡ ਦਿਓ, ਉੱਧਰ ਦੇਖੋ ਜੀ। ਹੂੰ ਹੂੰ
ਇੱਥੇ ਕੂੜੇ ਦੇ ਢੇਰ ਜਿਹੜੇ ਕੋਈ ਕੂੜੇ ਦੀ ਉਹਦੇ ਲਿਫਟਿੰਗ ਵਾਸਤੇ ਜਿਹੜੇ ਨਾ ਉਹ ਕੋਈ ਆਉਂਦਾ ਨਹੀਂ ਗਾ। ਕਿੰਨੇ ਦਿਨ ਹੋ ਗਏ, 4-4 5-5 ਦਿਨ ਬਾਅਦ ਆਉਂਦੇ ਨੇ, ਅਤੇ ਜੇ ਕੋਈ ਆਉਂਦਾ ਵਾ ਤਾਂ ਬਾਕੀ ਲੋਕੀ ਜਿਹੜੇ ਆ ਉਹ ਕੂੜਾ ਸੁੱਟ ਕੇ ਇੱਥੇ ਚਲੇ ਜਾਂਦੇ ਨੇ। ਅਤੇ
ਤੇ ਕਿੰਨਾ ਕੁ ਫਿਰ ਕਿੰਨੀ ਕੁ ਮੁਸ਼ਕਲ ਆ ਰਹੀ ਬਦਬੂ ਭਰੇ ਮਾਹੌਲ?
ਬਦਬੂ ਤਾਂ ਸਾਰੀ ਤੁਹਾਡੇ ਸਾਹਮਣੇ ਆ, ਸਾਡੀ ਉੱਥੇ ਦੁਕਾਨ ਸਾਹਮਣੇ, ਅਤੇ ਤੁਸੀਂ ਦੇਖ ਲਓ ਵੀ ਉੱਥੇ ਤੱਕ ਬਦਬੂ ਜਾਣ ਡਈ ਹੈ। ਉਹ ਉੱਧਰ ਵੀ ਦੇਖ ਲਓ, ਉੱਧਰ ਵੀ ਕੂੜੇ ਢੇਰ ਲੱਗੇ ਗਲੀ ਦੇ ਅੰਦਰ, ਇਹਦੇ ਅੰਦਰ ਸਾਰੇ ਕੂੜੇ ਢੇਰ ਲੱਗੇ ਹੋਏ ਨੇ ਸਾਰੇ।
ਤੇ ਹੋਣਾ ਕੀ ਚਾਹੀਦਾ ਜੀ, ਹੋਣਾ ਕੀ ਚਾਹੀਦਾ?
ਹੁਣ ਇਹਦੀ ਸਫਾਈ ਹੋਣੀ ਚਾਹੀਦੀ ਸਾਰੇ, ਤੇ ਕੋਈ ਇਹਦਾ ਲਿਫਟਮੈਂਟ ਦਾ ਕੋਈ ਜ਼ਰੀਆ ਲੱਭਣਾ ਚਾਹੀਦਾ, ਇਹਨਾਂ ਨੂੰ ਕੋਈ ਹੱਲ ਲੱਭਣਾ ਚਾਹੀਦਾ, ਜਾਂ ਤਾਂ ਇੱਥੇ ਕੋਈ ਪ੍ਰੋਪਰ ਟਰਾਲੀ ਲਵਾਉਣ ਵੀ ਜਿਹਦੇ ਵਿੱਚ ਲੋਕੀ ਕੂੜਾ ਸੁੱਟ ਸਕਣ। ਲੋਕੀ ਕੂੜਾ ਆਪਣੇ ਘਰਾਂ ਵਿੱਚ ਨਾ ਰੱਖਦੇ ਹੋਏ ਸਾਰੇ ਆ ਕੇ ਕੋਈ ਇੱਥੇ ਸੁੱਟ ਜਾਂਦਾ, ਕੋਈ ਉੱਥੇ ਸੁੱਟ ਜਾਂਦਾ, ਕੋਈ ਗਲੀ ਅੱਗੇ ਸੁੱਟ ਜਾਂਦਾ ਵਾ। ਬੜੀ ਮੁਸ਼ਕਿਲ ਆ ਰਹੀ ਹੈ ਸਰ।
ਨਾਲ ਰੇਲਵੇ ਸਟੇਸ਼ਨ ਵੀ ਲਾਗੇ ਹੈਗਾ ਤੇ
ਰੇਲਵੇ ਸਟੇਸ਼ਨ ਹੈ ਸਰ, ਇਹ ਰੇਲਵੇ ਸਟੇਸ਼ਨ ਦਾ ਹੀ ਸਾਰਾ ਇਲਾਕਾ ਵਾ ਸਰ।
ਰੇਲਵੇ ਸਟੇਸ਼ਨ ਛੇਹਰਟੇ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ ਅਤੇ ਇਲਾਕਾ ਨਿਵਾਸੀਆਂ ਨੇ ਵੀ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇੱਥੇ ਜਿਹੜੀ ਬਦਬੂ ਭਰਿਆ ਮਾਹੌਲ ਹੈ। ਉਹਨਾਂ ਨੇ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਜਿਹੜੇ ਇੱਥੇ ਕੂੜੇ ਢੇਰ ਹੈ, ਇਹਨਾਂ ਨੂੰ ਹਟਾਇਆ ਜਾਵੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।